ਹਾਂਜੀ, ਮੈਂ ਅੰਦਰ ਕੰਮ ਕਰਦੀ ਸੀਗੀ, ਕੁਛ ਚੱਕਣ ਗਈ ਸੀ, ਇੱਕੋਦਮ ਬਾਲੇ ਡਿੱਗਣ ਲੱਗ ਪਏ ਅੰਦਰਲੇ। ਫਿਰ ਮੈਂ ਭੱਜ ਕੇ ਮਸੀਂ ਆਪਣੀ ਜਾਨ ਬਚਾਈ। ਫਿਰ ਮੈਂ ਗੁਆਂਢੀਆਂ ਨੂੰ ਫੋਨ ਕੀਤਾ। ਮੈਂ ਬਹੁਤ ਪਰੇਸ਼ਾਨ ਆ, ਕਿਸੇ ਦੇ ਘਰ ਹੋ ਗਿਆ ਮੈਨੂੰ ਮਹੀਨਾ ਰਹਿੰਦੀ ਨੂੰ। ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਸਰਕਾਰ ਨੂੰ ਤਾਂ ਬਾਕੀ ਨਗਰ ਵਾਸੀਆਂ ਨੂੰ, ਸਭ ਨੇ ਮੇਰੀ ਹੈਲਪ ਕਰਨੀ ਚਾਹੀਦੀ ਹੈ।
ਔੜ ਦੀ ਰਾਮਾ ਰਾਣੀ ਨੇ ਸਰਕਾਰ ਤੋਂ ਮਦਦ ਦੀ ਲਗਾਈ ਗੁਹਾਰ। ਬਰਸਾਤ ਦੇ ਦਿਨਾਂ ਵਿੱਚ ਘਰ ਦੀ ਛੱਤ ਡਿੱਗਣ ਕਾਰਨ ਹੋਇਆ ਵੱਡਾ ਨੁਕਸਾਨ। ਔੜ ਕਸਬੇ ਵਿੱਚ ਇੱਕ ਰਮਾ ਰਾਣੀ ਨਾਂ ਦੀ ਵਿਧਵਾ ਔਰਤ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਵਿਧਵਾ ਰਮਾ ਰਾਣੀ ਨੇ ਆਪਣੀ ਦਾਸਤਾਨ ਸੁਣਾਉਂਦੇ ਹੋਏ ਦੱਸਿਆ ਕਿ ਉਸਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਬੱਚੇ ਹਨ, ਜਿਨ੍ਹਾਂ ਵਿੱਚੋਂ ਇੱਕ ਨਸ਼ਿਆਂ ਕਾਰਨ ਜੇਲ੍ਹ ਵਿੱਚ ਹੈ ਤੇ ਦੂਸਰਾ ਲੜਕਾ ਵਿਦੇਸ਼ ਵਿੱਚ ਕੰਮ ਕਰਨ ਲਈ ਗਿਆ ਹੈ, ਪਰੰਤੂ ਉਸ ਦਾ ਕਾਰੋਬਾਰ ਠੀਕ ਨਹੀਂ ਹੈ, ਇਸ ਲਈ ਘਰ ਵਿੱਚ ਰਹਿੰਦੇ ਹੋਏ ਤੰਗੀ ਦੇ ਦੌਰ 'ਚੋਂ ਗੁਜ਼ਰਨਾ ਪੈ ਰਿਹਾ ਹੈ। ਵਿਧਵਾ ਰਮਾ ਰਾਣੀ ਨੇ ਕਿਹਾ ਕਿ ਉਸ ਦੀ ਲੜਕੀ ਦੀ ਸ਼ਾਦੀ ਹੋ ਚੁੱਕੀ ਹੈ। ਰਮਾ ਰਾਣੀ ਮੌਜੂਦਾ ਸਮੇਂ ਬਹੁਤ ਹੀ ਨਾਜ਼ੁਕ ਅਤੇ ਗਰੀਬੀ ਦੇ ਦੌਰ ਵਿੱਚੋਂ ਗੁਜ਼ਰ ਰਹੀ ਹੈ। ਰਮਾ ਰਾਣੀ ਨੇ ਮੀਡੀਆ ਨੂੰ ਆਪਣੇ ਘਰ ਦੀ ਖਸਤਾ ਹਾਲਤ ਦਿਖਾਉਂਦੇ ਹੋਏ ਦੱਸਿਆ ਕਿ ਬੀਤੇ ਦਿਨੀ ਬਰਸਾਤ ਦੇ ਦਿਨਾਂ ਦੌਰਾਨ ਜਦੋਂ ਉਹ ਘਰ ਵਿੱਚ ਕੰਮ ਕਰ ਰਹੀ ਸੀ ਤਾਂ ਅਚਾਨਕ ਉਸਦੇ ਘਰ ਦੀ ਛੱਤ ਦੇ ਬਾਲੇ ਖਰਾਬ ਹੋਣ ਕਾਰਨ ਘਰ ਦੀ ਛੱਤ ਡਿੱਗ ਪਈ। ਉਸਨੇ ਘਰ 'ਚੋਂ ਬਾਹਰ ਭੱਜ ਕੇ ਆਪਣੀ ਜਾਨ ਬਚਾਈ। ਮੌਜੂਦਾ ਸਮੇਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਬੇਸਹਾਰਾ ਰਮਾ ਰਾਣੀ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਮੰਗ ਕੀਤੀ। ਰਮਾ ਰਾਣੀ ਨੇ ਸਮਾਜ ਸੇਵੀ ਸੰਸਥਾਵਾਂ ਤੋਂ ਵੀ ਮਦਦ ਦੀ ਮੰਗ ਕੀਤੀ ਹੈ।
ਮੇਰਾ ਨਾਂ ਰਮਾ ਰਾਣੀ।
ਕਿਹੜੇ ਪਿੰਡ ਤੋਂ ਤੁਸੀਂ?
ਔੜ ਤੋਂ।
ਕਿੰਨੇ ਬੱਚੇ ਆਪਣੇ?
ਤਿੰਨ ਬੱਚੇ ਮੇਰੇ।
ਕੀ ਕੀ ਬੱਚੇ ਆਪਣੇ?
ਦੋ ਮੁੰਡੇ, ਇੱਕ ਕੁੜੀ।
ਅੱਛਾ, ਮੁੰਡੇ ਕੀ ਕਰਦੇ?
ਇੱਕ ਮੁੰਡਾ ਤਾਂ ਜੇਲ੍ਹ 'ਚ ਹੈ, ਨਸ਼ਿਆਂ ਕਰਕੇ ਫੜ ਹੋਇਆ, ਨਸ਼ੇ ਖਾਂਦਾ ਸੀ। ਇੱਕ ਮੁੰਡਾ ਬਾਹਰ ਆ, ਉਹਦੀ ਵੀ ਹਜੇ ਸੈਟਿੰਗ ਹੈ ਨੀ ਗੀ। ਕੁੜੀ ਵਿਆਹੀ ਹੋਈ ਆਪਣੇ ਘਰ।
ਤੁਹਾਡੇ ਘਰ ਦੇ?
ਘਰ ਦੇ ਪੂਰੇ ਹੋ ਗਏ।
ਕਿੰਨਾ ਟਾਈਮ ਹੋ ਗਿਆ ਜੀ?
ਹੋ ਗਏ ਚਾਰ ਸਾਲ।
ਇਹ ਤੁਹਾਡੇ ਘਰ ਦੀ ਹਾਲਤ ਕਿਸ ਤਰ੍ਹਾਂ ਹੋਈ?
ਹਾਂਜੀ ਭਾਜੀ, ਮੀਂਹ ਕਰਕੇ ਹੋਈ ਹੈ। ਹਾਲਤ ਘਰ ਦੀ ਮੇਰੀ ਬਹੁਤ ਜ਼ਿਆਦਾ ਹੀ ਖਰਾਬ ਹੈ। ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਸਰਕਾਰ ਨੂੰ ਤਾਂ ਬਾਕੀ ਨਗਰ ਵਾਸੀਆਂ ਨੂੰ, ਸਭ ਨੇ ਮੇਰੀ ਹੈਲਪ ਕਰਨੀ ਚਾਹੀਦੀ ਹੈ। ਮੈਂ ਬਹੁਤ ਔਖੀ ਆ, ਕਿਸੇ ਦੇ ਘਰ ਰਹਿ ਕੇ ਟਾਈਮ ਪਾਸ ਕਰਦੀ ਆ। ਬੇਸ਼ੱਕ ਤੁਸੀਂ ਆ ਕੇ ਦੇਖ ਲਓ, ਮੌਕੇ ਤੇ ਆ ਕੇ ਦੇਖ ਸਕਦੇ ਹੋ। ਹਾਂਜੀ, ਮੈਂ ਅੰਦਰ ਕੰਮ ਕਰਦੀ ਸੀਗੀ, ਕੁਛ ਚੱਕਣ ਗਈ ਸੀ, ਇੱਕੋਦਮ ਬਾਲੇ ਡਿੱਗਣ ਲੱਗ ਪਏ ਅੰਦਰਲੇ। ਫਿਰ ਮੈਂ ਭੱਜ ਕੇ ਮਸੀਂ ਆਪਣੀ ਜਾਨ ਬਚਾਈ। ਫਿਰ ਮੈਂ ਗੁਆਂਢੀਆਂ ਨੂੰ ਫੋਨ ਕੀਤਾ। ਮੈਂ ਬਹੁਤ ਪਰੇਸ਼ਾਨ ਆ, ਕਿਸੇ ਦੇ ਘਰ ਹੋ ਗਿਆ ਮੈਨੂੰ ਮਹੀਨਾ ਰਹਿੰਦੀ ਨੂੰ। ਮੇਰੇ ਘਰ ਦੀ ਹਾਲਤ ਬਹੁਤ ਖਰਾਬ ਹੈ, ਸਿਰ ਤੇ ਮੇਰੇ ਕੋਈ ਸਹਾਰਾ ਵੀ ਹੈ ਨਹੀਂਗਾ। ਨਗਰ ਵਾਸੀਆਂ ਨੂੰ ਸਭ ਨੂੰ ਮੇਰੀ ਮਦਦ ਕਰਨੀ ਚਾਹੀਦੀ ਹੈ। ਹਾਂਜੀ, ਦਾਨੀ ਸੱਜਣਾ ਨੂੰ, ਨਗਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਘਰ ਦੇ ਹਾਲਾਤ ਦੇਖਣੇ ਚਾਹੀਦੇ ਹੈ, ਮਦਦ ਕਰਨੀ ਚਾਹੀਦੀ ਹੈ। ਮੈਂ ਬਹੁਤ ਔਖੀ ਆ, ਮੇਰੇ ਸਿਰ ਤੇ ਕੋਈ ਸਹਾਰਾ ਨਹੀਂ ਹੈਗਾ, ਕੋਈ ਸਹਾਰਾ ਹੈ ਨਹੀਂਗਾ ਭਾਜੀ। ਮੈਂ ਬਹੁਤ ਔਖੀ ਆ, ਤੁਸੀਂ ਆ ਕੇ ਦੇਖ ਲਓ। ਆਦਮੀ ਸਿਰ ਤੇ ਵੀ ਹੈ ਨਹੀਂਗਾ, ਸਿਰ ਤੇ ਛੱਤ ਵੀ ਹੈ ਨਹੀਂ ਮੇਰੀ। ਮੈਂ ਬਹੁਤ ਔਖੀ ਆ।